ਪੁੱਛ ਲਿਓ ਉਹਨਾਂ ਤੋਂ ਲਾਇਆ ਕਰੋ ਸ਼ਰਤ ਲਾ ਲਓ ਦੱਸਿਓ ਨਾ ਆਹ ਤਿੰਨ ਚਾਰ ਜਿਹੜੇ ਮੈਨ ਬਣੇ ਫਿਰਦੇ ਪੰਜਾਬ ਦੇ ਚੌਧਰੀ ਤੋਂ ਇਹ ਬਾਦਲ ਉਹਨੇ ਇੱਥੇ ਆ ਤਾ ਬਾਜ ਬੋ ਉਹ ਕੈਪਟਨ ਮਿੰਸਿੰਗ ਆਪਾਂ ਨਰਮਾ ਚੋਗ ਲੈਨੇ ਆ ਉਹ ਤੋਂ ਬਾਅਦ ਚਾਰ ਪੰਜ ਚੋਗਾ ਚੋੱਕੇ ਉਹਦੇ ਟਿੰਡੇ ਤੋੜ ਲੈਨੇ ਆ ਟਿੰਡੇ ਲਿਆ ਕੇ ਛਾਤੇ ਧਰ ਦਿੰਨੇ ਆ ਉਹ ਤੁਪਨਾ ਖੇਡ ਜਾਂਦੇ ਨੇ ਪੁਤਿਦਸ਼ਨ ਨਾ ਨੂੰ ਜਦੋਂ ਟੀਂਡੇ ਖੜ ਗਏ ਉਹਨਾਂ ਤਾਂ ਹਾ ਘੋਟੇ ਤੇ ਚੜ ਲਿਓ ਸਾਰਿਆਂ ਨੂੰ ਕਿ ਕੁਆ ਕੀ ਹੈ ਬਤਾਈਏ ਇਸ ਕੇ ਬਾਰੇ ਸਾਰਿਆਂ ਦਾ ਇੱਕੋ ਬੈਨ ਹੋਊਗਾ ਪੰਜਾਬ ਕੀ ਛੱਤਾਂ ਵੀ ਬਹੁਤ ਉੱਚਾ ਹੋਏ ਹਨ ਉਹਨ ਨੂੰ ਕਿਵੇਂ ਦੱਸੀਏ ਛੱਤਾਂ ਤੇ ਨਹੀਂ ਇਹ ਟੀਂਡੇ ਤੋੜ ਕੇ ਲੈਂਦੇ ਹੋਏ ਭਾਈ ਉਹਨ ਨੂੰ ਟੀਂਡੇ ਪਤਾ ਹੀ ਨਹੀਂ ਕਦੇ ਕਦੇ ਗਏ ਹੋਣ ਨਰਮੇ ਦੇ ਖੇਤ ਤੋਂ ਪਤਾ ਲੱਗੇ ਕਦੇ ਸਪਰੇਅ ਦੀ ਢੋਲੀ ਮੋਢੇ ਤੇ ਧਰੀ ਹੋਵੇ ਮੋਨੋਕਰੋਟੋ ਫਾਸ ਵੀ ਸਿੜਕੀ ਜਾਂਦੇ ਆ ਤਾਂ ਜਿਹੜੀ ਬੈਨ ਹੈ ਸਾਡੇ ਤਾਂ ਬਿਆਈਆਂ ਵਿੱਚ ਦੀ ਜ਼ਹਿਰ ਚੜ ਗਈ ਤਾਂ ਹਾਂ ਫਰਦ ਖੂਨ ਹੀ ਜਰੀਲੇ ਹੋ ਗਏ ਸਪਰੀਆਂ ਕਰਦੇ ਕਰਦੇ ਜਿਹਦੇ ਹੱਥ ਹਰੇ ਰੰਗ ਦੇ ਹੋਣ ਪ੍ਰਾਨ ਪਾ ਕੇ ਆਏ ਹਰੇ ਰੰਗ ਦੇ ਹੋ ਜਾਂਦੇ ਯਾਰ ਹੱਥ ਸਾਡੀ ਬਿਆਈਆਂ ਵਿੱਚ ਦੀ ਜ਼ਹਿਰ ਚੜਦੀ ਸਨ ਇਹਨਾਂ ਨੂੰ ਕੋਈ ਨਫਿਕਰੀ ਨਹੀਂ ਕੀਤਾ ਪੰਜਾਬ ਦਾ ਹੁਣ ਝੋੜੀਆਂ ਆੜਦੇ ਫਿਰਦੇ ਆ ਮੈਂ ਝੋੜੀ ਝੜਦਾ ਗਵਾਹ ਰੋਕਾ ਨੂੰ ਘਟੀ ਜਾਂਦੇ ਤੁਸੀਂ ਹਾਂ ਕੋਈ ਕਰਦੇ ਹੋ ਯਾਰ ਲੋਕਾਂ ਨੇ ਤਾਂ ਤੁਹਾਨੂੰ ਇੰਨਾ ਰਾਜ ਦੇ ਦਿੱਤਾ ਸੀ ਜੇ ਚੱਜ ਦੇ ਨਿਕਲੇ ਹੁੰਦੇ ਸਾਨੂੰ ਆਉਣ ਦੀ ਕੀ ਲੋੜ ਸੀ ਇੱਥੇ ਅਜਿਹਾ ਉਹਦਾ ਕੰਮ ਕਰੀ ਜਾਂਦੇ ਸੀ ਸਾਨੂੰ ਕੀ ਲੋੜ ਸੀ ਇੱਥੇ ਆਉਣ ਦੀ ਜੇ ਚੱਜ ਦੇ ਨਿਕਲੇ ਹੁੰਦੇ ਤੁਸੀਂ हूँ माफिया मंगी जाने तुम हूँ लोगों जिम्मेवार ठहराई जाने बी क्यों लोग जिम्मेवार ने बी किम्मेवार हो कह लै क्यों लोगों ने इन्नी तो बार थोड़िया सरकार बना दिया काम किया हमारे लोग फिर अच्छा कहें जिधर मर्जी देख लो सारा काम कता है तो फिर हटाए क्यों लोगों ने फिर जे इता तो लोग ने हटाए क्यों फिर सानू नहीं पता कि विद्या ठोंग मारी है ਤਾਨੂੰ ਪਤਾ ਨਹੀਂ ਲੋਕ ਕਮਲੇ ਨੇ ਕਿ 331 ਪਾ ਕੇ ਲਾਈਨ ਖਿੱਚ ਕੇ ਉੱਤੇ ਚੌਂਕਾ ਪਾ ਦੋ ਤਾਂ ਤੋਤਾ ਬਣ ਜਾਂਦਾ ਐਵੇਂ ਸੈਨ ਕਰਦੇ ਰਹੇ ਸਾਡੇ ਸਿੱਖਿਆ ਮੰਤਰੀ ਤੇ ਇਹਨਾਂ ਨੂੰ ਕੀ ਪਤਾ ਸਿੱਖਿਆ ਕੀ ਹੁੰਦੀ ਐ ਸਿੱਖਿਆ ਪੜ੍ਹੀ ਹੋਵੇ ਕਦੇ ਪੜ੍ਹਿਆ ਇਕਨੋਮਿਕਸ ਦਾ ਕਦੇ ਲੈਕਚਰ ਲਾਇਆ ਹੋਵੇ ਕਦੇ a² b² 2ab ਦਾ ਫਾਰਮੂਲਾ ਕਦੇ ਪੜ੍ਹਿਆ ਹੋਵੇ ਜ਼ਿੰਦਗੀ 'ਚ ਕਦੇ tan θ cos θ ਪੜ੍ਹਿਆ ਹੋਵੇ ਤਾਂ ਪਤਾ ਲੱਗੇ ਬਣ ਗਏ ਮੰਤਰੀ ਬਣ ਗਏ ਚੱਲ ਵੀ ਤੂੰ ਹੁਣ ਤੇਰਾ ਮੁੰਡਾ ਹੁਣ ਤੇਰਾ ਭਤੀਜਾ ਹੁਣ ਤੂੰ ਹੁਣ ਤੇਰਾ ਸਾਲਾ ਹੁਣ ਤੇਰਾ ਜੀਜਾ ਚੱਲ ਤੂੰ ਦੁਖੀ ਕਰ ਲਿਆ ਯਾਰ ਇਹਨਾਂ ਨੇ ਅਸੀਂ ਦੁਖੀ ਹੋ ਗਏ ਹੋਇਆ ਅਸੀਂ ਕੋਈ ਨਾ ਪੈਸੇ ਕਮਾਉਣੇ ਆ ਮੈਂ ਰਾਜਨੀਤੀ ਚ ਪੈਸੇ ਤਾਂ ਕਮਾਉਣ ਵਾਲਾ ਕੰਮ ਛੱਡੀ ਫਿਰਦਾ ਮੈਂ ਹੁਣ ਤਾਂ ਪੈਸੇ ਦੇ ਕੇ ਜੰਨਾ ਰੋਜ ਮੈਨੂੰ ਕਿਹਦੇ ਕਲਾਕਾਰ ਮੇਰੇ ਭਰਾ ਹੈ ਉਹਦਾ ਫੋਨ ਆਇਆ ਕਹਿੰਦਾ ਕਿੱਥੇ ਆ ਮੈਂ ਕਰਜ਼ੇ ਲਾਉਂਦਾ ਫਿਰਦਾ ਹਾਂ ਤੂੰ ਕਿਹੜੇ ਕਰਜ਼ੇ ਲੈ ਲੇ ਮੈਂ ਕਿਹ ਰਸੇ ਪਿੰਡ ਚ ਪਹਿਲਾਂ ਆਇਆ ਸੀ ਬਰਨਾਲੇ ਦੇ ਕੋਲੋਂ ਪਿੰਡ ਸੀ ਮੈਂ ਕਿਹਾ ਜਦੋਂ ਮੈਂ ਕਲਾਕਾਰ ਦੇ ਤੌਰ ਤੇ ਐਸੀ ਢਾਈ ਲੱਖ ਲਿਆ ਸੀ ਮੈਂ ਕਿਹਾ ਉਹਦਾ ਹਿਸਾਬ ਨਹੀਂ ਫਿਰਦਨੇ ਵੀ ਅੱਜ ਤੋਂ ਐਨੇ ਸਾਲ ਪਹਿਲਾਂ ਢਾਈ ਲੱਖ ਲਿਆ ਸੀ ਹੁਣ ਐ ਕਰ ਵਿਆਜ ਲੱਗ ਕੇ 7 7 ਲੱਖ ਬਣ ਕੇ ਦੇ ਕੇ ਆ ਮੈਂ ਕਿਹਾ ਮੈਂ ਤਾਂ ਕਰਜ਼ੇ ਰਹੋਣਾ ਫਿਰਦਾ ਯਾਰ ਪੁਰਾਣੇ ਉਹ ਸਾਰਿਆਂ ਨੂੰ ਯਾਦ ਹੈ ਹੁਣ ਕਿਸੇ ਪਿੰਡ ਚ ਆਇਆ ਜਾਨੀ ਹੈਗਾ ਮੈਂ ਸ਼ੋਅ ਨਾ ਕੀਤਾ ਹੋਵੇ ਆ ਬੱਦਨੀ ਵਾਲੇ ਵਾਗੇ ਵਾਲੇ ਬੁੱੱਗੀ ਪੁਰੇ ਵਾਲੇ ਹਰੇ ਕੋਕਰੀ ਵਾਲੇ ਸਾਰੇ ਤਾਂ ਪਿੰਡਾਂ ਚ ਰੋਜ਼ ਤਾਂ ਹੁੰਦੇ ਰਹੇ ਸਭਿਆਚਾਰਕ ਮੇਲਿਆਂ ਤੇ ਸੋ ਮੈਨੂੰ ਕੋਈ ਐ ਨਹੀਂ ਹੈਗਾ ਕੋਈ ਮੈਂ ਕੋਈ ਕੁਰਸੀ ਨੂੰ ਚਿਪਕਣ ਵਾਲਾ ਸੀ ਕਦੋਂ ਕੁਰਸੀਆਂ ਵਾਲਿਆਂ ਜਨਾਬ ਜੀ दे, इस कुर, जिस कुर्सी पर आप बैठे हो उस कुर्सी पर बैठकर बड़े बड़ों के दिमाग खराब हो जाते हैं आपका क्यों नहीं हुआ मेरा फर्क इतना है जो पहले थे ना वो कुर्सी पर बैठकर फेमस होते थे कुर्सी पर बैठकर मशहूर होते थे मैं मशहूर होने के बाद कुर्सी पर बैठा हूं मुझे कोई मशहूरी की जरूरत नहीं सो यह गलत कहमी ये कर देने चौबीस घंटे मैं गला तड़की मैनू गला कटने लगे मैं मारा की करता यार तड़की मेनू गला कटने लगे ਅਜਾ ਜਦੋਂ ਉਹਨਾਂ ਨੇ ਟੀਵੀ ਤੇ ਮੈਂ ਪਹਿਲਾਂ ਆਉਂਦਾ ਹੁੰਦਾ ਸੀ ਪੀਟੀਸੀ ਤੇ ਉਦੋਂ ਕਹਿੰਦੀ ਕਮਾਲ ਭਗੰਤਮਾਨ ਕਮਿਟੀ ਦੀ ਸ਼ਾਨ ਉਹ ਕਹਿੰਦੇ ਨਾ ਨਾ ਬੰਦਾ ਹੀ ਨਹੀਂ ਪੜਿਆ ਇਹ ਨਾ ਬੰਦਾ ਨਹੀਂ ਬੱਲਾ ਮੈਂ ਕਰ ਕੀ ਦਿੱਤਾ ਨੁਕਸਾਨ ਕਰਤਾ 1 ਰੁਪਈਏ ਦਾ ਗਿਣਾ ਦਿਓ ਤਿੰਨ ਸਾਲ ਹੋ ਗਏ ਯਾਰ 1 ਰੁਪਈਏ ਦਾ ਨੁਕਸਾਨ ਗਿਣਾ ਦਿਓ ਮੈਨੂੰ ਪੰਜਾਬ ਦਾ ਕਰਤਾ ਹੋਵੇ ਮੈਂ ਸਾਨੂੰ ਜੋਗ ਨੇ ਮੌਕਾ ਕਿਉਂ ਠੇਕਾ ਲਿਆ ਤੁਸੀਂ ਜੇ ਸਾਨੂੰ ਦੇਤਾ ਸਾਨੂੰ ਬਹਿਣਾ ਨਹੀਂ ਹੁੰਦਾ ਸਾਨੂੰ ਮੁੱਖ ਮੰਤਰੀ ਨਹੀਂ ਬਣਨਾ ਆਉਂਦਾ ਸਾਨੂੰ ਮੰਤਰੀ ਨਹੀਂ ਬਣਨਾ ਆਉਂਦਾ ਆ ਬੇਟਾ ਬੰਦਾ बर्बाद करके रखता खानदान प्रकाशल परिवार ने जगदेव सिंह खुडियां जो एम पी बने छोटे छोटे होंगे टीवी तो देखते जी लाश मरी से थी कई दिनों बाद दरिया चो खत्म करके रखता परिवार सरकार वेलकम तुझी आओ बंदे ने दो हजार बई च प्रकाश सिंह ही हराया देखो ਕਿ ਮੈਂ ਵੀ ਫਿਰ ਖੇਤੀਬਾੜੀ ਮੈਂ ਕਿਹਾ ਮੈਂ ਦਿੱਤਾ ਮੈਂ ਉਹਨਾਂ ਦੇ ਘਰ ਦੇ ਮੂਰਦੀ ਹੁਟਲ ਮਾਰ ਕੇ ਲੰਗੇ ਦਰ ਬਿਆਜਾ ਨਾ ਕਰਨ ਨੂੰ ਕੀ ਕਰਦਾ ਹੱਤਿਆਰ ਵਕਤ ਹੁੰਦਾ ਯਾਰ ਟਾਈਮ ਤੁਸੀਂ ਰੱਬ ਬਣ ਜੰਨੇ ਹੋ ਅੱਜ ਤੁਹਾਨੂੰ ਚਾਰ ਸਲੂਟ ਪੈਂਦੇ ਆ ਤੁਸੀਂ ਰੱਬ ਬਣ ਕੇ ਇਹ ਗਲਤ ਫਹਿਮੀ ਕੱਢਣੀ ਚਾਹੀਦੀ ਹੈ ਹਰ ਇੱਕ ਨੂੰ ਵਕਤ ਬਹੁਤ ਵੱਡੀ ਚੀਜ਼ ਹੈ ਜੀ ਵਕਤ ਇਹ ਭਖਾਰੀਆਂ ਤੋਂ ਭਖਾਰੀਆਂ ਦੇ ਸਿਰ ਤੇ ਤਾਜ ਟਕਾ ਦਿੰਦਾ ਹੈ ਵਕਤ ਰਾਜਿਆਂ ਨੂੰ ਪੀਖ ਮੰਗਣ ਲਾਂਦਾ ਹੈ ਵਕਤ बहुत वीडी है बहुत बड़ी है। गरी है अभी आ गए सू लोग ने बिठाता हम रोई जाते ने हूँ कानून फिर दोबारे लियाओ जी सा गलतियां माफ करो जी सबू आप उद, उद, उदे त करके हाँ एक्ता हाँ ऐसा मैं फिर तो कुछ नहीं मतलब ਮੈਂ ਕਹਤਾਂ ਜਬ ਉਹ ਤੇਜੂ ਨੂੰ ਬੋਲੇ ਇਹਦਾ ਮਤਲਬ ਯਾਰ ਤੇ ਨਾ ਕਹਿੰਦਾ ਫਿਰ ਨਾ ਕਹਿ ਕੇ ਦੱਸਦਾ ਵੀ ਹਾਂ ਨਹੀਂ ਕੀਤਾ ਉਹਨਾਂ ਕੋਲ ਸਾਰੇ ਸਬੂਤ ਪਏ ਸੀਗੇ ਜੇ ਨਾ ਕਹਿੰਦੇ ਉਹਨਾਂ ਸਾਰੇ ਸਬੂਤ ਦੇਣੇ ਸੀ ਵੀ ਆਹ ਹਾਂ ਫਿਰ ਉਹਦੇ ਤਾਂ ਹਾਂ ਹਾਂ ਕਰੀਗੇ ਬਾਅਦ ਮੁਕਰ ਐ ਲੋਕਾਂ ਨੂੰ ਕੰਮ ਨਹੀਂ ਸਮਝਦੇ ਯਾਰ ਤੁਸੀਂ ਸਾਡੇ ਰੱਬ ਨੂੰ ਭੇਜ ਜਾਓਗੇ ਤੁਸੀਂ ਯਾਰ ਐ ਤਾਂ ਨਾ ਕਰੋ ਯਾਰ ਤੁਸੀਂ ਕੋਈ ਜਮਾਂਦਰੂ ਰਾਜੇ ਹੋ ਲੋਕਤੰਤਰ ਹੈ ਜਿੰਨੂੰ ਮਰਜ਼ੀ ਚਤਾ ਲਿਓ ਭਾਈ ਜੀ ਮੈਂ ਸੰਗਰੂਰ ਤੋਂ 14 ਚ ਖੜਾ ਹੋਇਆ ਮੈਨੂੰ ਮਜ਼ਾਕ ਕਰਦੇ ਸੀ ਸੁਦੇਵ ਸਿੰਘ ਢੀਂਸਾ ਕਹਿੰਦਾ ਕਹਿੰਦਾ ਮੈਂ ਭਗਵਾਨ ਤੁਮਨ ਦੀ ਫੋਟੋ ਦੇਖੀ ਐ ਹੱਥ ਬੰਨ ਕੇ ਪੋਸਟਰ ਲੱਗੇ ਪਿਆ ਸੀ ਕਹਿੰਦਾ ਇੱਕ ਮਨੂੰ ਬਹੁਤ ਹਾਸਾ ਆਇਆ ਕਹਿੰਦਾ ਉਹਦੀ ਫੋਟੋ ਦੇਖ ਕੇ ਲੈ ਇਹ ਵੀ ਵੋਟਾਂ 'ਚ ਖੜੇ ਹੋਗੇਗਾ ਨਾ ਮੈਂ ਕੋਈ ਨਹੀਂ ਢੀਂਸਾ ਸਾਹਿਬ ਵੋਟਾਂ ਪੈਣ ਵਾਲੇ ਦਿਨ ਤੱਕ ਹੱਸ ਲਓ ਮੇਰੀ ਫੋਟੋ ਦੇਖ ਕੇ रिजल्ट ਤੋਂ ਬਾਅਦ ساری ਉਮਰ ਮੇਰੀ ਫੋਟੋ ਦੇਖ ਕੇ ਰੋਇਆ ਕਰਾਂਗੇ ਅਜਰੂਨ ਦੇ